ਤੇ ਦੂਸਰਾ, ਇਹਦੇ ਵਿੱਚ ਮੁੱਖ ਪਾਤਰ ਕੌਣ ਰਹੇ? ਪੋਲੀਟੀਕਲ ਲੀਡਰਸ਼ਿਪ ਇੱਕ ਪਾਸੇ, ਇੱਕ ਬਿਊਰੋਕ੍ਰੇਸੀ ਸੀਗੀ india ਦੀ ਤੇ ਫੌਜ ਸੀ। ਉਹ ਤੇ ਤਿੰਨ ਵੰਨਗੀਆਂ ਸੀਗੀਆਂ ਜਿਹੜੀਆਂ ਇਸ ਜੰਗ 'ਚ ਸ਼ਾਮਲ ਹੋਈਆਂ। ਰਾਜਸੀ ਨੇਤਾ 'ਚ ਇੰਦਰਾ ਗਾਂਧੀ ਦਾ ਨਾਮ ਆਪਾਂ ਜਾਣਦੇ ਹਾਂ, ਉਹਦੇ ਨਾਲ ਹੋਰ ਵੀ ਉਹਦੇ ਸਹਿਯੋਗੀ ਸੀਗੇ, ਪੀ ਵੀ ਨਰਸਿਮਹਾ ਰਾਓ ਸੀਗਾ, ਅਰੁਣ ਨਹਿਰੂ ਸੀਗਾ, ਪੀ ਸ਼ਿਵ ਸ਼ੰਕਰ ਸੀਗਾ, ਔਰ ਉਸ ਤੋਂ ਬਿਨਾਂ ਹੋਰ ਪੋਲੀਟੀਕਲ ਪਾਰਟੀਆਂ ਦੇ ਲੀਡਰ ਲਾਲ ਕ੍ਰਿਸ਼ਨ ਅਡਵਾਨੀ, ਅਟਲ ਬਿਹਾਰੀ ਵਾਜਪਾਈ, ਆਰ ਐਸ ਐਸ ਦੇ ਨੇਤਾ ਜਿਹੜੇ ਉਦੋਂ ਪ੍ਰਧਾਨ ਸੀਗੇ ਦਿਓਰਸ। ਸੋ ਲਗਭਗ ਜੋ ਵਿਪਰ ਦੀ ਸਾਰੀ ਵੰਨਗੀ ਦੀ ਲੀਡਰਸ਼ਿਪ ਇਹ ਸਾਰਾ ਹਮਲੇ ਦੇ ਵਿੱਚ ਕੋਈ ਮੋਹਰੀ ਭੂਮਿਕਾ ਦੇ ਵਿੱਚ ਤੇ ਕੋਈ ਸਹਿਯੋਗੀ ਭੂਮਿਕਾ ਭੂਮਿਕਾ ਕੋਈ ਸਮਰਥਕ ਭੂਮਿਕਾ ਭੂਮਿਕਾ ਦੇ ਵਿੱਚ, ਵੱਖ-ਵੱਖ ਭੂਮਿਕਾ ਦੇ ਵਿੱਚ ਉਹ ਸਾਰੇ ਦਰਜਾ ਬਦਰਜਾ ਸਾਰੀਆਂ ਪਾਰਟੀਆਂ, ਜਥੇਬੰਦੀਆਂ ਜਿਹੜੀਆਂ ਉਹਨਾਂ ਦੀਆਂ ਧਰਮ ਪ੍ਰਚਾਰ ਵਾਲੀਆਂ ਸਭ ਸੀਗੇ ਇਹਦੇ ਵਿੱਚ। ਜਿਹੜੇ ਕੁਛ ਬਿਊਰੋਕਰੈਟ ਆ ਜਿਨ੍ਹਾਂ ਨੇ ਇਹ ਸਾਰਾ ਖਾਕਾ, ਇਹ ਸਾਰੀ ਜੰਗ ਦਾ ਬਣਾਇਆ ਦਸ ਸਾਲ 'ਚ, ਕਿਉਂਕਿ ਇਹ ਜੰਗ ਦਾ ਜਿਹੜਾ ਮੁੱਢ ਹੈ ਉਹ ਇੰਦਰਾ ਗਾਂਧੀ ਤੋਂ ਪਹਿਲਾਂ ਬੱਝਿਆ। ਸਤੱਤਰ ਅਠੱਤਰ ਤਾਂ ਇੰਦਰਾ ਗਾਂਧੀ ਨਾਰਥ india ਦੇ ਵਿੱਚ ਪੋਲਿਟਿਕਸ 'ਚ ਰੈਲੇਵੈਂਟ ਹੀ ਨਹੀਂ ਸੀ ਜਦੋਂ ਇਹ ਸਾਰਾ ਕੁਝ ਸ਼ੁਰੂ ਹੋਇਆ ਸਿੱਖਾਂ ਦੇ ਖਿਲਾਫ ਜੰਗ। ਉਦੋਂ ਮੋਰਾਰਜੀ ਦੇਸਾਈ ਵਰਗੇ ਲੀਡਰ, ਵਾਜਪਾਈ ਵਰਗੇ ਲੀਡਰ ਕੈਬਨਿਟ ਦੇ ਵਿੱਚ ਸੀਗੇ। ਸੋ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ, ਉਹਨਾਂ 'ਚ ਸਭ ਤੋਂ ਉੱਪਰ ਜਿਹਦਾ ਨਾਂ ਸੀਗਾ ਆਰ ਐਨ ਕਾਓ, ਉਸ ਵਕਤ ਜਿਹੜੀ ਰਾ ਇਹਨਾਂ ਦੀ ਏਜੰਸੀ ਸੀਗੀ ਉਹਦੇ ਮੁੱਖ। ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਦੀ principal secretary P C Alexander, India ਦਾ ਕੈਬਨਿਟ ਸੈਕਟਰੀ ਕ੍ਰਿਸ਼ਨਾ ਰਾਮੀ ਸੌ ਰਾਓ। ਫੌਜ ਦੇ ਅਫਸਰਾਂ ਦੇ ਆਪਾਂ ਨਾਂ ਜਾਣਦੇ ਹਾਂ, ਵੈਦਿਆ ਦਾ, ਸੁੰਦਰ ਜੀ ਦਾ, ਰਣਜੀਤ ਦਿਆਲ ਦਾ, ਕੁਲਦੀਪ ਬਰਾੜ ਦਾ। ਇਹ ਸਾਨੂੰ ਪਤਾ ਹੋਣੇ ਚਾਹੀਦੇ ਨੇ ਸਾਰੇ ਕਿ ਕੌਣ ਸੀਗੇ ਉਹ ਜਿਨ੍ਹਾਂ ਨੇ ਇਸ ਕਾਲ 'ਚ ਹਿੱਸਾ ਪਾਇਆ, ਕਿਉਂਕਿ ਇਹ ਤਾਂ ਪਤਾ ਹੋਣੇ ਚਾਹੀਦੇ ਨੇ ਇਹ ਰਾਜ ਕਰਨ ਵਾਲੀਆਂ ਧਿਰਾਂ ਪੁਸ਼ਤ ਦਰ ਪੁਸ਼ਤ, ਪਰਿਵਾਰ ਦਰ ਪਰਿਵਾਰ ਚੱਲਦੀਆਂ ਨੇ, ਤੇ ਉਹ ਜਦੋਂ ਕੋਈ ਅਫਸਰ ਆਉਂਦੇ ਨੇ ਤੇ ਉਹਨਾਂ ਦੇ ਕਿਸ ਤਰ੍ਹਾਂ ਦੇ ਪਿੱਛੇ ਬਜ਼ੁਰਗ ਰਹੇ ਨੇ, ਸਾਰਿਆਂ ਦਾ ਤਾਂ ਨਹੀਂ, ਬਹੁਤਿਆਂ ਦਾ ਅੰਦਾਜ਼ਾ ਲੱਗ ਜਾਂਦਾ, ਤੇ ਜਿਹਦੇ ਬਾਰੇ ਆਪਾਂ ਨੂੰ ਘੱਟ ਜਾਣਕਾਰੀ। ਤੇ ਗੁਰੂ ਖਾਲਸਾ panth ਦੀ ਤਰਫੋਂ ਜਿਹੜੇ ਲੜਨ ਵਾਲੇ ਸੀਗੇ ਉਹਨਾਂ ਦਾ ਜੋ dilli takhat ਸੀਗਾ ਉਦੋਂ ਬਿਲਕੁਲ ਵੱਖਰੀ ਤਰ੍ਹਾਂ ਦਾ ਨਜ਼ਾਰਾ ਰਹਿ ਗਿਆ। ਉੱਥੇ ਤਾਂ ਜੰਗ ਤੋਂ ਪਹਿਲਾਂ ਉਹਨਾਂ 'ਚ ਬੜਾ ਵਖਰੇਵਾਂ ਸੀਗਾ, ਪਰ ਜਿਸ ਤਰ੍ਹਾਂ ਉਹ ਜੰਗ ਦੇ ਹਾਲਾਤ ਨੇੜੇ ਆਉਂਦੇ ਗਏ ਉਹ ਇਕੱਠੇ ਹੁੰਦੇ ਗਏ। ਜਿਨ੍ਹਾਂ ਦੇ ਆਪਸੀ ਰਾਜਸੀ ਵਖਰੇਵੇਂ ਵੀ ਸੀਗੇ ਵੋਟਾਂ ਕਰਕੇ, ਜਾਂ ਉਹਨਾਂ ਦੀਆਂ ਧਰਮ ਦੀਆਂ ਬਹੁਤ ਸਾਰੀਆਂ ਟ੍ਰੈਡੀਸ਼ਨ ਨੇ ਉਹ ਵੀ ਬਹੁਤ ਵੱਖਰੀਆਂ ਵੱਖਰੀਆਂ ਸੀਗੀਆਂ, ਬਟ ਜੰਗ ਵੇਲੇ ਉਹ ਸਾਰੇ ਇਕੱਠੇ। ਪਰ panth ਜਿੱਦੂ ਉਲਟ ਹੈ। panth ਦੇ ਵਿੱਚ ਜਿਹੜੇ ਧਰਮ ਯੁੱਧ ਮੋਰਚੇ ਵੇਲੇ ਵੀ ਇਕੱਠੇ ਸੀਗੇ ਤੇ ਜੰਗ ਦੇ ਦਿਨ ਉਹ ਵੀ ਛੱਡ ਗਏ। ਸਿੱਖ ਅਕਾਲੀ ਦਲ ਜਾਂ ਦਮਦਮੀ ਟਕਸਾਲ ਜਾਂ ਅਖੰਡ ਕੀਰਤਨੀ ਜਥੇ ਤੋਂ ਬਾਹਰ ਵੀ ਬਹੁਤ ਨੇ, ਜਿਹੜੇ ਪਹਿਲਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਦੋਂ ਧਰਮ ਯੁੱਧ ਮੋਰਚਾ ਦੋ ਸਾਲ ਚੱਲਦਾ ਰਿਹਾ, ਉਹਦੇ 'ਚ ਹਿੱਸਾ ਪਾਉਂਦੇ ਰਹੇ ਕਿਸੇ ਨਾ ਕਿਸੇ ਰੂਪ 'ਚ, ਵੱਧ ਘੱਟ। ਪਰ ਜਿੱਦਾਂ ਜਿੱਦਾਂ ਜੰਗ ਦੇ ਹਾਲਾਤ ਹੋਏ, ਜਦੋਂ ਜਦੋਂ ਸਿਦਕ ਪਰਖਣ ਦੇ ਦਿਨ ਆਏ, ਉਦੋਂ ਬਿਲਕੁਲ ਸਾਥ ਛੱਡਦੇ ਗਏ, ਪਾਸੇ ਹੁੰਦੇ ਗਏ। ਤੇ ਜੰਗ ਵਾਲੇ ਦਿਨ ਸੰਤ ਜਰਨੈਲ ਸਿੰਘ ਹੁਣਾਂ ਦੇ ਨਾਲ ਕੋਈ ਦੋ ਸੌ ਸਿੰਘ ਹੀ ਰਹਿ ਗਏ। ਬਾਕੀ ਸਵਾ ਲੱਖ ਬੰਦੇ ਦੇ ਨਾਵਾਂ ਦਾ ਰਜਿਸਟਰ ਭਰਿਆ ਪਿਆ ਸੀਗਾ ਮਰ ਜੀਵੜਿਆਂ ਦਾ। ਉਹ ਸਵਾ ਲੱਖ ਚੋਂ ਜਿਨ੍ਹਾਂ ਦੇ ਨਾਂ ਲਿਖਾਏ ਸੀ, ਸ਼ਾਇਦ ਇੱਕੋ ਹੀ ਬੰਦਾ ਆਇਆ ਸੀਗਾ ਜਿਹੜਾ ਇਤਿਹਾਸ ਦਰਜ। ਸੋ ਇਹ ਬਿਲਕੁਲ ਵੱਖਰੀ ਤਰ੍ਹਾਂ ਦੀ ਸਿੱਖਾਂ ਦੇ ਵਿੱਚ ਇੱਕ ਸਟੋਰੀ ਜਿਹੜੀ ਆਪਣੇ 'ਚ ਡਿਸਕਸ ਨਹੀਂ ਹੁੰਦੀ।